ਮਨੀਸ਼ ਜੀ ਆਏ ਨਹੀਂ ਹਜੇ ਤੱਕ ਆਫਿਸ ਤੋਂ? ਪਤਾ ਨਹੀਂ ਇੰਨਾ ਕੰਮ ਆ ਸ਼ਾਇਦ। ਇੰਨੇ ਵਰਕਰ ਲੱਗੇ ਆ, ਬਾਰਾਂ ਤੇਰਾਂ ਸੌ ਬੰਦਾ ਲੱਗਾ, ਫਿਰ ਵੀ ਇੰਨੇ ਬਿਜ਼ੀ, ਪਤਾ ਨਹੀਂ ਕਿਉਂ ਲੇਟ ਹੋ ਗਏ। ਆ ਗਏ ਤੁਸੀਂ? ਮੈਂ ਤੁਹਾਨੂੰ ਫੋਨ ਕਰਨ ਲੱਗੀ ਸੀਗੀ।
ਮੈਂ ਆਂਦਾ ਹੀ ਪਿਆ ਸੀ, ਕਾਰ ਲਾਉਂਦਾ ਪਿਆ ਸੀਗਾ।
ਇੰਨੇ ਬਿਜ਼ੀ, ਅੱਜ ਇੰਨਾ ਟਾਈਮ ਲੱਗ ਗਿਆ ਤੁਹਾਨੂੰ ਆਫਿਸ?
ਉਹ ਕਾਰ ਲਗਾ ਰਿਹਾ ਸੀ ਪਾਰਕਿੰਗ 'ਚ ਨੀਚੇ।
ਇੰਨੇ ਬੰਦੇ ਆ ਕੰਮ ਕਰਨ ਵਾਲੇ, ਫਿਰ ਵੀ ਤੁਸੀਂ ਇੰਨੀ ਲੇਟ ਆਏ। ਬਾਰਾਂ ਤੇਰਾਂ ਸੌ ਬੰਦਾ ਕੀ ਕਰਨੇ ਨੂੰ ਰੱਖਿਆ ਜੇ ਤੁਸੀਂ ਇੰਨੀ ਲੇਟ ਹੋਣਾ ਤਾਂ?
ਚੱਲ ਕੋਈ ਨਹੀਂ, ਫਿਰ ਵੀ ਤੁਹਾਨੂੰ ਪਤਾ ਹੀ ਆ, ਕੰਮ ਤਾਂ ਕੰਮ ਹੀ ਆ, ਚਾਹੇ ਅਮੀਰ ਆ ਚਾਹੇ ਗਰੀਬ ਆ, ਕੰਮ ਤਾਂ ਕਰਨਾ ਪੈਂਦਾ ਹੀ ਆ ਵੀਰੇ।
ਹੂੰ।
ਹਮ, ਪਾਣੀ ਲਿਆ ਫਿਰ।
ਚਲੋ ਮੈਂ ਪਾਣੀ ਲੈ ਕੇ ਆਈ।
ਹਾਂ, ਪਾਣੀ ਲਿਆ। ਠੰਡਾ ਨਾ ਲੈ ਕੇ ਆਈ, ਤੈਨੂੰ ਪਤਾ ਹੀ ਆ ਉੱਥੇ ਜੂਸ ਕੋਲਡ ਡਰਿੰਕਾਂ ਰੋਜ਼ ਪੀਣਾ ਲੱਗਾ ਰਹਿੰਦਾ ਆ।
ਹੂੰ ਹੂੰ।
ਸਿੰਪਲ ਹੀ ਲੈ ਕੇ ਆਈ। ਇੱਕ ਤਾਂ ਲੈ ਆਈ।
ਆ ਲਓ।
ਚਲ ਰੱਖ ਦੇ, ਬਹਿ ਜਾ। ਰੱਖ ਦੇ ਤੇ ਰੱਖ ਦੇ, ਥੱਲੇ ਹੀ ਰੱਖ ਦੇ।
ਬਸ ਮੈਂ ਆਈ ਰੱਖ ਕੇ।
ਦੇਖ ਲਾ ਅੰਜਲੀ, ਆਪਾਂ ਵੈਸੇ ਹੁਣ ਕਿੰਨੇ ਸੁਖਾਲੇ ਹੋ ਗਏ ਆ ਨਾ।
ਹੂੰ।
ਐਨ ਪੈਸਾ ਕੀ, ਗੱਡੀਆਂ ਕੀ, ਸਭ ਕੁਝ ਹੀ ਆ ਆਪਣੇ ਕੋਲ ਹੈ।
ਦੇਖ ਲਓ, ਰੱਬ ਦਾ ਦਿੱਤਾ ਹੋਇਆ ਸਾਰਾ ਕੁਝ ਵਾਧੂ ਹੀ ਆ ਆਪਣੇ ਤੋਂ ਹਨਾ।
ਫੈਕਟਰੀ ਦਾ ਸਾਡੇ ਨਾਂ ਦੇਖ ਲਾ, ਮਨੀਸ਼ ਕੁਮਾਰ ਐਂਡ ਸੰਸ ਹੈ।
ਹਾਂ, ਸਾਰੇ ਪਾਸੇ ਨਾਮ ਚੱਲਦਾ ਆਪਣਾ।
ਸਾਰੇ ਪਾਸੇ ਨਾਮ ਚੱਲਦਾ ਹੈ ਐਨ ਪੂਰੀ ਬਹਿ ਜਾ ਬਹਿ ਜਾ ਪੂਰੀ।
ਹੂੰ ਹੂੰ ਹੂੰ। ਕਿਸੇ ਚੀਜ਼ ਦੀ
ਹੂੰ ਦੇਖ ਲਾ ਵੈਸੇ ਅੰਜਲੀ ਹੈ, ਸੋਚਦਾ ਮੈਂ ਗੱਲ, ਮੈਂ ਕਿਹਾ ਪੈਸੇ ਧੇਲੇ ਦੀ ਤਾਂ ਕਮੀ ਨਹੀਂ ਆਪਣੇ ਕੋਲ ਹਨਾ।
ਹਾਂਜੀ। ਹਾਂ, ਰੱਬ ਦਾ ਦਿੱਤਾ ਹੋਇਆ ਸਭ ਕੁਝ ਹੀ ਹੈ।
ਐਵੇਂ ਥੋੜੀ ਮਨੀਸ਼ ਕੁਮਾਰ ਐਂਡ ਸੰਸ ਆ।
ਹੂੰ ਹੂੰ ਹੂੰ।
ਇਹ ਕੱਲ ਨੂੰ ਸਾਡੇ ਨਿਆਣੇ ਵੀ ਐਸ਼ ਕਰੂਗੇ ਜੇ ਆਪਾਂ ਨਾ ਰਹੇ ਨਾ।
ਹੂੰ, ਹਾਂ, ਆਪਣੀ ਇੰਨੀ ਪ੍ਰਾਪਰਟੀ ਆ, ਕੋਠੀਆਂ, ਪੰਜ ਕੋਠੀਆਂ, ਸੱਤ ਅੱਠ ਗੱਡੀਆਂ, ਕਿਤੇ ਇੰਨੀਆਂ ਫੈਕਟਰੀਆਂ, ਹੋਰ ਕੀ।
ਕੱਲ ਨੂੰ ਸਾਡੇ ਹੂੰ ਇੰਨੇ ਆਪਣੇ ਪੈਟਰੋਲ ਪੰਪ ਆ, ਇੰਨੇ ਫੈਕਟਰੀਆਂ ਆ ਹਨਾ, ਆਪਾਂ ਨੂੰ ਕਿਸ ਚੀਜ਼ ਦੀ ਕਮੀ ਆ?
ਸਾਨੂੰ ਕਿਤੇ ਕਿਸੇ ਚੀਜ਼ ਦਾ ਘਾਟਾ?
ਨਾ ਨਾ, ਸਾਨੂੰ ਕਿਸ ਚੀਜ਼ ਹੁਣ ਛੱਡ ਪਰੇ।
ਅਸੀਂ ਕਿਸੇ ਨੂੰ ਕੀ ਜਾਣਦੇ ਆ? ਅਸੀਂ ਨਹੀਂ ਕਿਸੇ ਨੂੰ ਸਮਝਦੇ ਕੱਖ ਵੀ।
ਐਸ਼ ਆਪਾਂ ਦੋਨਾਂ ਨੇ ਕਰਨੀ ਆ।
ਹਾਂ, ਬਸ ਅਸੀਂ ਤੀਸਰੇ ਬੰਦੇ ਤੋਂ ਕੀ ਲੈਣਾ?
ਬਸ
ਦਫਾ ਕਰੋ ਸਾਰਿਆਂ ਨੂੰ। ਹਮ,
ਬਸ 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 ਬਸ। ਹਾਂ, ਸਹੀ ਗੱਲ ਆ ਤੇਰੀ।
ਮੈਂ ਪਤਾ ਕੀ ਸੋਚਦੀ ਸੀਗੀ?
ਹਾਂ।
ਦੇਖੋ, ਸਾਡੀ ਇੰਨੀ ਪ੍ਰਾਪਰਟੀ ਹੈ ਨਾ, ਸਭ ਕੁਛ ਰੱਬ ਦਾ ਦਿੱਤਾ ਹੋਇਆ ਸਾਰਾ ਕੁਛ ਹੀ ਆ।
ਹੂੰ।
ਆਪਾਂ ਹੁਣ ਇੱਕ ਕੰਮ ਕਰਨਾ ਕਿ ਜਿਹੜੀ ਤੁਹਾਡੀ ਮਾਂ ਹੈ ਨਾ, ਪਹਿਲਾਂ ਉਹਦੀ ਛੁੱਟੀ ਕਰੀਏ ਘਰ ਚੋਂ।
ਹਾਂ। ਆਹੋ, ਕੱਢਦੇ ਹੋਏ ਲੋੜ ਵੀ ਕੀ ਐ ਰੱਖਣ ਦੀ, ਇੰਨੀਆਂ ਮੇਡਸ ਲੱਗੀਆਂ।
ਜਦ ਸਾਨੂੰ ਕਿਸੇ ਹੋਰ ਦੀ ਲੋੜ ਨਹੀਂ ਆ, ਉਹਨੇ ਕਿਹੜਾ ਕੋਈ ਕੰਮ ਕਾਰ ਕਰਨਾ?
ਹੂੰ।
ਫਾਲਤੂ ਦਾ ਤੰਗ ਹੀ ਕਰਦੀ ਇੱਥੇ। ਕੰਮ ਸਾਰਾ ਆਪਣੀਆਂ ਜਿਹੜੀਆਂ ਮੇਡਸ ਆ ਉਹਨਾਂ ਨੇ ਕਰਨਾ।
ਹਾਂ, ਉਹ ਤਾਂ ਹੈ।
ਠੀਕ ਹੈ ਨਾ?
ਹਾਂ ਹਾਂ।
ਐਵੇਂ ਫਾਲਤੂ ਦਾ ਕਦੀ ਮੇਰਾ ਆਹ ਦੁਖਦਾ, ਕਦੀ ਮੇਰਾ ਉਹ ਦੁਖਦਾ, ਐ ਹੋਈ ਆ, ਉਹ ਹੋਈ ਆ। ਫਾਲਤੂ ਦਾ ਐਵੇਂ ਬਰਡਨ ਨਹੀਂ ਪਾ ਕੇ ਰੱਖਣਾ ਦਿਮਾਗ ਤੇ।
ਹੂੰ
ਆਪਾਂ ਹੁਣ ਕਰਨੀ ਆ ਐਸ਼।
ਹੂੰ।
ਠੀਕ ਹੈ?
ਹਾਂ, ਉਹ ਤਾਂ ਗੱਲ ਤੇਰੀ ਸਹੀ ਹੈ।
ਪਹਿਲਾਂ ਉਹਦੀ ਛੁੱਟੀ ਕਰੀਏ।
ਹਾਂ, ਸਹੀ ਗੱਲ ਆ।
ਕੱਢ ਦਈਏ। ਓਹੋ, ਅੰਦਰ ਸਬਜ਼ੀ ਦਾ ਮੈਂ ਦੇਖਣਾ ਸੀ, ਮੇਡ ਮੈਨੂੰ ਪੁੱਛਦੀ ਪਈ ਸੀ, ਹੁਣ ਮੈਂ ਦੱਸ ਕੇ ਆਵਾਂ ਕਿ ਕਿਹੜੀ ਸਬਜ਼ੀ ਬਣਾਉਣੀ।
ਚੱਲ ਦੱਸਿਆ, ਮੈਂ ਜਦ ਤੱਕ ਆਰਾਮ ਕਰ ਲਵਾਂ।
ਮੈਂ ਆਈ ਮਾੜਾ ਜਿਹਾ ਦੱਸ ਕੇ ਆਈ।
ਆਰਾਮ ਕਰ ਲਵਾਂ ਹੈਂ।
ਹਾਂ।
ਆ ਫੋਨ ਤਾਂ ਇੱਥੇ ਹੀ ਛੱਡ ਗਈ। ਆਏ। ਵਾਕਈ ਬਈ ਯਾਰ, ਹੁਣ ਐਸ਼ ਕਰਾਂਗੇ ਯਾਰ, ਬੁੱਢੀ ਨੂੰ ਕੱਢ ਦੇਣਾ ਬਾਹਰ। ਆਹਾ ਹਾ, ਮਜ਼ਾ ਆ ਜਾਣਾ ਹੁਣ ਤਾਂ ਯਾਰ। ਉਹ ਤੇਰੀ, ਉਹ ਆ ਗਿਆ ਲੱਭਿਆ। ਓਏ ਅੰਜਲੀ, ਉਹ ਤੇਰੀ, ਓਏ ਓਏ ਉਹ ਤੇਰੀ ਤੇਰੀ- ਓਏ ਉਹ ਅੰਜਲੀ ਵੜ ਗਿਆ, ਉਹ ਆ ਕੀ ਹੋ ਗਿਆ? ਓਏ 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 ਓਏ, ਉਹ ਤੇਰੀ, ਓਏ ਓ ਓਏ।
ਮਾਤਾ, ਇਹ ਮਾਤਾ, ਚੱਲ ਬਾਹਰ, ਪਈ ਆ ਬੈੱਡ ਤੇ ਆਰਾਮ ਕਰਦੀ, ਚੱਲ ਉਧਰ। ਬਥੇਰਾ ਚਿਰ ਐਸ਼ ਕਰ ਲਈ, ਹੁਣ ਸਾਡਾ ਟਾਈਮ ਐ ਐਸ਼ ਕਰਨ ਦਾ।
ਇਹਨੂੰ ਕਹਿਣ ਡਿਆ ਪੁੱਤ ਏਦਾਂ ਦੀਆਂ ਗੱਲਾਂ?
ਮਾਤਾ, ਤੈਨੂੰ ਕਹਿੰਨੀ ਆ, ਹੋਰ ਇੱਥੇ ਕੌਣ ਹੈ ਤੀਜਾ?
ਮੈਂ ਸਾਰਾ ਕੁਝ ਬਣਾ ਕੇ ਪੁੱਤ, ਹੁਣ ਕਿੱਥੇ ਜਾਵਾਂ ਉਮਰੇ ਆ ਕੇ?
ਹਾਏ ਹਾਏ, ਤੂੰ ਚੱਲ ਜਿੱਥੇ ਜਾਣਾ, ਆਸ਼ਰਮ ਚ ਚੱਲ ਕਿਤੇ, ਸਾਡਾ ਫਾਲਤੂ ਦਾ ਲਹੂ ਪੀਤਾ ਹੈ। ਚੱਲ ਚੱਲ, ਤੈਨੂੰ ਛੱਡ ਕੇ ਆਵਾਂ। ਚੱਲ।
ਮੈਂ ਪੁੱਤ ਤੇ ਤੂੰ ਮੇਰੇ ਪੁੱਤ ਨੂੰ ਬੁਲਾ, ਕਿੱਥੇ ਮੇਰਾ ਪੁੱਤ?
ਪੁੱਤ ਨੂੰ ਕੀ ਬੁਲਾਉਣਾ, ਚੱਲ।
ਤੂੰ ਮੈਂ ਤੂੰ ਜਾ ਮੇਰੇ ਪੁੱਤ ਨੂੰ ਬੁਲਾ ਜਾ ਕੇ, ਜਾ ਮੇਰੇ ਪੁੱਤ ਨੂੰ ਭੇਜ, ਉਹ ਕਦੀ ਆਪਣੀ ਮਾਂ ਨਾਲ ਏਦਾਂ ਗੱਲ ਕਰ।
ਗੱਲਾਂ ਨੂੰ ਮਾਰ ਬੜ ਗਈ। ਚੱਲ ਮੈਂ ਭੇਜਦੀ ਆਂ।
ਜਾ ਮੇਰੇ ਪੁੱਤ ਨੂੰ ਭੇਜ ਜਾ ਕੇ, ਤੈਨੂੰ ਏਦਾਂ ਦੀਆਂ ਗੱਲਾਂ ਕਰਦੇ। ਮਾਂ ਨੇ ਜੰਮ ਪਾਲ ਕੇ ਸਭ ਕੁਝ ਕਰਕੇ ਐਡਾ ਵੱਡਾ ਘਰ ਬਣਾਤਾ, ਕੰਮ ਚਲਾ ਕੇ ਸਭ ਕੁਝ ਕਰਤਾ, ਤੇ ਅੱਜ ਮੈਨੂੰ ਕਹਿੰਦੀ ਆ ਵੀ ਘਰੋਂ ਨਿਕਲ ਜਾ। ਕਿੱਥੇ ਜਾਵਾਂ ਮੈਂ ਰੱਬਾ, ਹੁਣ ਇਹ ਉਮਰੇ ਮੈਂ ਕਿੱਥੇ ਜਾਵਾਂ? ਮੈਂ ਤਾਂ ਆਪ ਠੀਕ ਨਹੀਂ ਰਹਿੰਦੀ। ਇਸ ਪੁੱਤ।
ਹਾਂ ਮਾਤਾ।
ਪੁੱਤ ਮੇਰੀ ਗੱਲ ਸੁਣ।
ਹਾਂ।
ਆ ਦੇਖ ਤੇਰੀ ਵਹੁਟੀ ਕੀ ਕਹਿੰਦੀ ਅੱਜ ਮੈਨੂੰ ਮੈਨੂੰ ਕਹਿੰਦੀ ਘਰ।
ਨਹੀਂ, ਮੈਂ ਹੀ ਕਿਹਾ ਉਹਨੂੰ ਜਾਣ ਨੂੰ ਬਾਹਰ। ਚਲੋ ਚਲੋ ਮਾਤਾ, ਚੱਲੀਏ।
ਪੁੱਤ ਮੇਰੀ ਗੱਲ ਸੁਣ।
ਨਹੀਂ ਨਹੀਂ ਨਹੀਂ, ਚਲੋ। ਚੱਲ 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 ਚੱਲ।
ਪੁੱਤ ਮੇਰੀ ਗੱਲ, ਪੁੱਤ ਤੇ ਮੈਨੂੰ ਘਰੋਂ ਮੈਨੂੰ ਘਰੋਂ ਕਾਹਤੇ ਕੱਢਣ ਡਿਆ ਬਾਹਰ?
ਨਹੀਂ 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 ਨਹੀਂ, ਨਹੀਂ। ਬਥੇਰੀਆਂ ਮੇਡ ਲੱਗੀਆਂ ਹੋਈਆਂ ਸਾਡੇ।
ਪੁੱਤ ਮੈਂ ਤੁਹਾਡੀ ਮੇਡ ਆ? ਮੈਂ ਮੇਡ ਆ ਪੁੱਤ ਤੁਹਾਡੀ? ਮੈਂ ਏਦਾਂ ਕਾਹਤੇ?
ਹਾਏ ਅੰਜਲੀ, ਬਹੁਤ ਭੁੱਖ ਲੱਗੀ ਹੈ ਅੰਜਲੀ।
ਹਾਏ, ਹੁਣ ਕੀ ਕਰੀਏ, ਭੁੱਖ ਨਾਲ ਮਰਦੇ ਜਾਂਦੇ ਆ। ਸਾਡੇ ਤਾਂ ਪਹਿਲਾਂ ਇੰਨਾ ਵਧੀਆ ਦਿਨ ਸਾਡੇ ਤੇ ਹੁੰਦੇ ਸੀ, ਇੰਨਾ ਟਾਈਮ ਸੀ, ਇੰਨਾ ਪੈਸਾ ਧੇਲਾ ਸੀਗਾ, ਪਤਾ ਨਹੀਂ ਕਿੱਦਾਂ ਦਾ ਭੁਚਾਲ ਆਇਆ ਪਹਿਲਾਂ ਨਾ, ਸਭ ਕੁਛ ਹੀ ਖਤਮ ਹੋ ਗਿਆ।
ਸਭ ਕੁਛ ਹੀ ਖਤਮ ਹੋ ਗਿਆ, ਸਭ ਕੁਛ ਹੀ ਖਤਮ ਹੋ ਗਿਆ।
ਸਾਡੇ ਬੱਚੇ ਵੀ ਰੁੜ ਗਏ, ਬੱਚੇ ਵੀ ਪਤਾ ਨਹੀਂ ਕਿੱਧਰ ਚਲ ਗਏ। ਕੋਠੀਆਂ, ਕਾਰਾਂ, ਫੈਕਟਰੀਆਂ, ਇੱਕ ਮਿੰਟ 'ਚ ਹੀ ਸਾਰਾ ਕੁਛ।
ਸਾਰਾ ਲਾਸ ਮੇਰਾ ਇੰਨਾ ਹੋਇਆ ਬਿਜ਼ਨਸ ਦਾ, ਇੰਨਾ ਜ਼ਿਆਦਾ ਹੋਇਆ।
ਹਾਂ। ਹਾਏ, ਹੁਣ ਤਾਂ
ਪੇਮੈਂਟਾਂ ਮੰਨ ਲਓ ਮੈਂ ਕਈਆਂ ਦੇਣੀਆਂ ਸੀਗੀਆਂ, ਮੇਰਾ ਉਹ ਵੀ ਭਰਾਵਾ ਕੀ ਦੱਸਾਂ ਤੈਨੂੰ ਮੈਂ, ਕੀ ਜਵਾਬ ਦਊਂਗਾ ਹੁਣ ਤਾਂ ਮੈਂ।
ਹਾਏ, ਹੁਣ ਤਾਂ ਘਰ ਦੇ ਰਾਸ਼ਨ ਤੋਂ ਵੀ ਬੇਰੁਜ਼ਗਾਰੇ ਹੋ ਗਏ ਆ। ਖਾਣਾ ਕੀ ਆ, ਸਭ ਕੁਛ ਚਲ ਗਿਆ, ਹੁਣ ਕਿੱਦਾਂ ਹੋਊਗੀ?
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਫੈਕਟਰੀਆਂ ਰੁੜ ਗਈਆਂ, ਸਭ ਨਾਂ ਰੁੜ ਗਿਆ, ਸਭ ਕੁਛ ਸਭ ਕੁਛ ਹੀ ਬਰਬਾਦ ਹੋ ਗਿਆ।
ਹਾਏ, ਇੰਨੇ ਕਰਜ਼ੇ ਸਿਰ ਚੜ੍ਹ ਗਏ, ਹੁਣ ਤਾਰਨੇ ਕਿੱਦਾਂ ਆ?
ਹੂੰ।
ਪਤਾ ਨਹੀਂ ਕਿਹਦੀ ਬਦਦੁਆ ਲੱਗ ਗਈ ਸਾਨੂੰ, ਕਿਹਦੀ ਨਜ਼ਰ ਲੱਗ ਗਈ।
ਉਹ ਭੁੱਖ ਲੱਗੀ, ਕੁਛ ਖਾਣ ਨੂੰ ਲਿਆ ਦੇ ਜੇ ਕੁਛ ਹੈਗਾ ਤਾਂ।
ਹਾਏ, ਘਰ 'ਚ ਕੁਛ ਖਾਣ ਨੂੰ ਹੈ ਨਹੀਂ। ਹੁਣ ਦੱਸ ਮੈਂ ਕੀ ਦੇਵਾਂ? ਮੈਨੂੰ ਲੱਗਦਾ ਹੁਣ ਕਿਸੇ ਤੋਂ ਮੰਗ ਕੇ ਲਿਆਉਣਾ ਪੈਣਾ ਆ। ਆਪਾਂ ਤਾਂ ਮਾਂ ਨਾਲ ਵੀ ਚੰਗਾ ਨਹੀਂ ਕੀਤਾ। ਇੰਨੇ ਹੰਕਾਰ ਗਏ ਸੀਗੇ ਅਸੀਂ, ਜਦੋਂ ਸਾਡੇ ਕੋਲ ਇੰਨਾ ਪੈਸਾ ਸੀ, ਅਸੀਂ ਫੈਕਟਰੀਆਂ ਦੇ ਮਾਲਕ ਸੀਗੇ।
ਉਹ ਤੂੰ ਤਾਂ ਭਰਾਵਾ ਕਿਹਾ ਹੀ ਸੀ, ਮੈਂ ਤਾਂ ਭਰਾਵਾ ਛੱਡੇ ਹੀ ਆਇਆ।
ਅਸੀਂ ਤਾਂ ਮਾਂ ਨੂੰ ਵੀ ਬਾਹਰ ਕੱਢ ਦਿੱਤਾ। ਬਹੁਤ ਮਾੜਾ ਕੀਤਾ ਉਹਦੇ ਨਾਲ। ਹੁਣ ਸਾਡਾ ਬੁਰਾ ਹਾਲ ਹੋਣ ਡਿਆ ਆ, ਅਸੀਂ ਕਿੱਥੇ ਜਾਵਾਂਗੇ?
ਮੈਂ ਤਾਂ ਛੱਡੇ ਹੀ ਆਇਆ ਭਰਾਵਾ, ਮੈਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮੇਰੇ ਹੱਥੋਂ ਦਾ। ਐਡਾ ਵੱਡਾ ਭਰਾਵਾ, ਸਾਡੀ ਮਾਂ ਹੁੰਦੀ ਸਾਨੂੰ ਭੁੱਖੇ ਤਾਂ ਨਾ ਰਹਿਣ ਦਿੰਦੀ ਅੱਜ।
ਬਹੁਤ ਮਾੜਾ ਕੀਤਾ। ਅੱਜ ਅਸੀਂ ਕਿੰਨੇ ਭੁੱਖੇ ਤਿਹਾਏ ਬੈਠੇ ਆ, ਸਾਨੂੰ ਕਿਸੇ ਨੇ ਪੁੱਛਣਾ ਵੀ ਹੈ ਨਹੀਂ। ਹੁਣ ਕਿੱਥੇ ਜਾਵਾਂਗੇ?
ਹੁਣ ਖਾ ਲਓ ਚੋਸੇ, ਹੁਣ ਕੀ ਖਾ ਹੋਣਾ।
ਹੁਣ ਕਿੱਥੇ ਮੰਗਣ ਜਾਣਾ? ਹੁਣ ਆਪਾਂ ਦੋਨਾਂ ਨੂੰ ਮੰਗਣ ਜਾਣਾ ਪੈਣਾ।
ਮੈਂ ਤਾਂ ਨਹੀਂ ਜਾਂਦਾ ਮੰਗਣ, ਤੂੰ ਹੀ ਮੰਗ ਕੇ ਆ।
ਹਾਏ, ਰੱਬ ਨੇ ਕਿਉਂ ਸਾਡੇ ਨਾਲ ਏਦਾਂ ਕੀਤੀ?
ਆਹੋ। ਆਹ ਲੋਕਾਂ ਨੂੰ ਤਾਨੇ ਮਾਰਨੇ, ਆ ਗਿਆ ਮਨੀਸ਼ ਸੰਤ ਮੰਗਣ ਵਾਲਾ। ਜਿਹੜਾ ਦੁਨੀਆ ਨੂੰ ਖਵਾਉਂਦਾ ਸੀਗਾ, ਉਹ ਆਪ ਮੰਗਣ ਲੱਗ ਪਿਆ ਹੁਣ, ਉਹਨੇ ਕਹਿਣਾ।
ਹਾਏ, ਸਾਡਾ ਤਾਂ ਨਾਮ ਡੁੱਬ ਗਿਆ, ਅਸੀਂ ਭਿਖਾਰੀ ਬਣ ਗਏ।
ਹਮ,
ਹੁਣ ਕਿੱਥੇ ਜਾਵਾਂਗੇ? ਰੱਬ ਨੇ ਬਹੁਤ ਮਾੜਾ ਕੀਤਾ ਸਾਡੇ ਨਾਲ।
ਬਹੁਤ ਜ਼ਿਆਦਾ, ਵਕਤ ਬਹੁਤ ਬਲਵਾਨ ਆ।
ਦੇਖ ਲਓ ਕਿੱਥੇ ਸੀਗੇ ਆਪਾਂ, ਕਿੱਥੇ ਪਹੁੰਚ ਗਏ। ਲੱਖਾਂ ਤੋਂ ਕੱਖ ਹੋ ਗਏ ਅਸੀਂ। ਹੁਣ ਤਾਂ ਰੋਟੀ ਤੋਂ ਵੀ ਬੇਰੁਜ਼ਗਾਰੇ ਹੋ ਗਏ ਆ, ਰੋਟੀ ਵੀ ਮੰਗ ਕੇ ਹੀ ਖਾਣੀ ਪੈਣੀ ਆ।
ਚੱਲ ਚੱਲਦੇ ਹੁਣ। ਮੇਰੇ ਮੂੰਹ ਤੇ ਤਾਂ ਮਾਂ ਨਿਕਲ ਗਿਆ, ਮਾਂ ਨਹੀਂ ਕਹਿਣਾ ਸੀ ਤੈਨੂੰ ਮੈਂ। ਮਾਂ ਤਾਂ ਪਤਾ ਨਹੀਂ ਕਿੱਥੇ ਆ, ਕਿਹੜੀ ਜਗ੍ਹਾ ਤੇ ਆ, ਮੇਰੇ ਮੂੰਹ ਚੋਂ ਨਿਕਲ ਗਿਆ।
ਹੁਣ ਪਤਾ ਨਹੀਂ ਤੁਸੀਂ ਕਿੱਥੇ ਛੱਡ ਆਏ ਆ।
ਮੈਂ ਤਾਂ ਘਰੋਂ ਕੱਢਤਾ ਸੀ, ਉਹ ਆਪ ਹੀ ਪਤਾ ਨਹੀਂ ਕਿੱਥੇ ਚਲੇ ਗਈ ਆ। ਚੱਲ ਏਦਾਂ ਕਰਦੇ ਆ, ਹੁਣ ਕਿਸੇ ਤੋਂ ਮੰਗਣ ਚੱਲਦੇ ਆ ਰੋਟੀ।
ਹਮ, ਚਲੋ ਮੰਗ ਕੇ ਲਿਆਉਂਦੇ ਆ, ਫੇਰ ਹੀ ਪੇਟ ਤਾਂ ਭਰਨਾ ਹੀ ਆ ਹੁਣ।
ਚੱਲ ਉੱਠ ਜਾ।
ਚਲੋ ਚਲੀਏ, ਟਾਈਮ ਤਾਂ ਸਰਨਾ ਹੀ ਪੈਣਾ।
ਕੌਣ?
ਅਸੀਂ ਆਏ ਹਾਂ ਆਂਟੀ ਜੀ।
ਕੌਣ ਆ ਗਿਆ?
ਉਹ ਮਾਂ,
ਮਾਂ ਤੁਸੀਂ?
ਤੁਸੀਂ ਮਾਂ
ਤੁਸੀਂ ਕੌਣ ਹੋ?
ਪਛਾਣਿਆ ਨੀ ਸਾਨੂੰ?
ਤੁਸੀਂ ਕੌਣ ਹੋ? ਮੈਂ ਮੈਂ ਨਹੀਂ ਜਾਣ ਮੈਂ ਨਹੀਂ ਜਾਣਦੀ ਤੁਹਾਨੂੰ ਕੌਣ ਹੋ।
ਤੁਹਾਡੇ ਬੱਚੇ ਪੈਰੀ ਪੈਂਦੇ ਆ, ਪੈਰੀ ਪੈਂਦੇ ਆ।
ਮਾਂ ਮਾਂ ਮੂੰਹ ਕਾਹਤੋਂ ਮੋੜਦੇ ਸਾਡੇ ਤੋਂ?
ਨਹੀਂ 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 ਨਹੀਂ, ਮੂੰਹ ਕਾਹਦੇ ਮੋੜਨਾ? ਤੁਸੀਂ ਅੰਦਰ ਕਿੱਥੇ ਆਈ ਜਾਂਦੇ ਆ? ਤੁਹਾਡਾ ਕੀ ਮਤਲਬ ਇੱਥੇ ਆਉਣ ਦਾ?
ਅਸੀਂ ਤੁਹਾਡੇ ਬੱਚੇ, ਪਛਾਣਿਆ ਨੀ ਸਾਨੂੰ?
ਨਹੀਂ, ਮੇਰਾ ਕੋਈ ਬੱਚਾ ਨਹੀਂਗਾ। ਮੇਰਾ ਜਿਹੜਾ ਬੱਚਾ ਉਹ ਕੰਮ ਤੇ ਗਿਆ ਆ।
ਚੱਲ ਫਿਰ ਅੰਜਲੀ ਮਾਫੀ ਮੰਗ ਲੈ, ਮਾਫੀ ਮੰਗ ਲੈ ਅੰਜਲੀ, ਮਾਫੀ ਮੰਗ ਲਾ।
ਮੇਰਾ ਬੱਚਾ ਜਿਹੜਾ, ਨਹੀਂ ਨਹੀਂ, ਮੇਰਾ ਕੋਈ ਨਹੀਂਗਾ। ਮੇਰਾ ਕੋਈ ਨਹੀਂ।
ਮਾਂ ਸਾਨੂੰ ਮਾਫ ਕਰ ਦੇ, ਮਾਂ ਸਾਨੂੰ ਮਾਫ
ਨਹੀਂ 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 ਨਹੀਂ, ਮੇਰੇ ਮੇਰੇ ਕੋਲ
ਮਾਂ ਸਾਨੂੰ ਮਾਫ ਕਰ
ਕਰ ਦੇ।
ਮਾਫੀਆਂ ਮੰਗਣ ਦੀ ਲੋੜ
ਦਿਓ ਪਲੀਜ਼, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ ਮਾਂ, ਸਾਨੂੰ
ਮਾਂ ਅਸੀਂ ਭੁੱਲ ਗਏ ਸੀ।
ਨਹੀਂ ਨਹੀਂ, ਮੇਰੇ
ਮਾਂ ਸਾਨੂੰ ਮਾਫ ਕਰ।
ਗਲਤੀ ਹੋ ਗਈ ਸਾਡੇ ਤੋਂ, ਬਹੁਤ ਜ਼ਿਆਦਾ ਗਲਤੀ ਹੋ ਗਈ ਸਾਡੇ ਤੋਂ, ਮਾਫ ਕਰ ਦਿਓ।
ਮੇਰੇ ਕੋਲ ਮੇਰੇ ਕੋਲ ਮਾਫੀਆਂ ਕਾਹਦੀ ਮੰਗਣ ਡਏ ਆ?
ਹਾਏ ਨਹੀਂ ਮਾਂ, ਆਪਾਂ ਤੁਹਾਡੇ
ਜਾਓ ਆਪਣੇ ਆਪਣੇ ਘਰ, ਜਾਓ ਆਪਣੇ ਘਰ।
ਇਹ ਕਿਹਦਾ ਘਰ ਆ?
ਕੋਲ।
ਹੈਂ?
ਇਹ ਕਿਹਦਾ ਘਰ ਆ?
ਇਹ ਮੇਰੇ ਬੱਚੇ ਦਾ ਘਰ ਆ, ਮੇਰੇ ਰੱਬ ਦਾ ਘਰ ਆ, ਮੇਰੇ ਰੱਬ ਦਾ ਘਰ ਆ, ਮੇਰੇ ਬੱਚੇ ਦਾ ਘਰ ਆ।
ਬੱਚਾ ਕੌਣ ਆ?
ਜਾਓ ਨਿਕਲੋ। ਤੁਸੀਂ ਕੀ ਸੋਚਣ ਡਏ ਕਿ ਮੈਨੂੰ ਕੋਈ ਸਾਂਭਣ ਵਾਲਾ ਹੈ ਨਹੀਂਗਾ? ਮੈਨੂੰ ਬਹੁਤ ਸਾਂਭਣ ਵਾਲੇ ਮੇਰੇ ਮਹਾਦੇਵ ਨੇ, ਬਹੁਤ ਜਾਣੇ ਭੇਜ ਦਿੱਤੇ ਸਾਂਭਣ ਵਾਸਤੇ ਮੈਨੂੰ। ਮੈਨੂੰ ਕੁਛ ਨੀ ਚਾਹੀਦਾ, ਜਾਓ, ਤੁਹਾਡੇ ਅੱਗੇ ਹੱਥ ਜੋੜਦੀ ਆ, ਜਾਓ।
ਗਲਤੀ ਹੋ ਗਈ ਆ।
ਮਾਂ, ਮਾਫ ਕਰ ਦੇ ਸਾਨੂੰ।
ਗਲਤੀ ਹੋ ਗਈ।
ਕੀ ਹੋਇਆ? ਕੀ ਹੋਇਆ? ਕੀ ਹੋਇਆ? ਕਿਸ ਚੀਜ਼ ਦੀ ਗਲਤੀ ਹੋ ਗਈ? ਗਲਤੀ ਨੂੰ ਹੁਣ ਹੁਣ ਗਲਤੀ ਕਾਹਦੀ ਹੋ ਗਈ?
ਅਸੀਂ ਬਹੁਤ ਜ਼ਿਆਦਾ ਹੰਕਾਰ ਚ ਆ ਕੇ ਏਦਾਂ ਕਰ ਲਿਆ।
ਸਾਡੇ ਤੋਂ ਉਸ ਟਾਈਮ ਪੈਸਾ ਬਹੁਤ ਸੀਗਾ, ਅਸੀਂ ਪੈਸੇ ਦਾ ਹੰਕਾਰ ਕਰ ਲਿਆ। ਅਸੀਂ ਤਾਂ ਰੱਬ ਨੂੰ ਵੀ ਪੈਸੇ ਦੇ ਹੰਕਾਰ 'ਚ ਭੁੱਲ ਬੈਠੇ, ਪਰ ਰੱਬ ਨੇ ਕੁਛ ਏਦਾਂ ਦਾ ਤੂਫਾਨ ਲਿਆ।
ਹੰਕਾਰ ਕਰ ਲਿਆ, ਉਹ ਵੀ ਕਿਸ ਵਾਸਤੇ?
ਇੱਧਰ ਹੋ ਕੇ ਮਾਫੀ ਮੰਗ, ਅੱਗੇ ਹੋ ਕੇ।
ਮਾਂ, ਮਾਂ ਦੇ ਕੋ ਮਾਂ ਲਈ ਜਾਓ, ਜਾਓ। ਆਈ ਸੇ ਗੈਟ ਆਊਟ, ਬਾਹਰ ਜਾਓ।
ਮਾਫ ਕਰ ਦੇ।
ਉਹ ਗਲਤੀ ਹੋ ਗਈ ਮਾਂ।
ਮਾਂ, ਮਾਫ ਕਰ ਦੇ ਸਾਨੂੰ।
ਹੁਣ ਗਲਤੀ ਕੋਈ ਨਹੀਂ, ਹੁਣ ਗਲਤੀ ਕੋਈ ਨਹੀਂ, ਗੈਟ ਆਊਟ।
ਹਾਂ। ਹਾਏ ਮਾਂ, ਧੱਕੇ ਨਾ ਮਾਰ, ਅਸੀਂ ਵੀ ਕਿਸੇ ਦਿਨ ਏਦਾਂ ਹੀ ਤੈਨੂੰ ਧੱਕੇ ਮਾਰ ਕੇ ਕੱਢਿਆ ਸੀ।
ਜਾਓ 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 ਜਾਓ, ਗੈਟ ਆਊਟ। ਅੱਜ ਮੈਨੂੰ ਕਹਿੰਦੇ ਆ ਮਾਫ ਕਰ ਦੇ, ਗਲਤੀ ਹੋ ਗਈ ਆ। ਇੱਕ ਦਿਨ ਇਹਨਾਂ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਸੀਗਾ। ਪਹਿਲਾਂ ਨੂੰਹ ਨੇ ਕੱਢਿਆ ਤੇ ਪੁੱਤ ਨੂੰ ਮੈਂ ਸ਼ਿਕਾਇਤ ਕੀਤੀ, ਉਹ ਕਹਿੰਦਾ ਨਿਕਲ ਮਾਤਾ ਨਿਕਲ, ਮੇਡ ਬਹੁਤ ਹੈਗੀਆਂ ਆ, ਤੇਰੀ ਸਾਨੂੰ ਲੋੜ ਨਹੀਂ। ਅੱਜ ਮੈਂ ਮਾਫੀਆਂ ਮੰਗਣ ਲੱਗ ਗਏ। ਮੇਰਾ ਬੱਚਾ ਰੱਬ ਕੋਈ ਕਹਿੰਦਾ ਆਪੇ ਮੇਰਾ ਧਿਆਨ ਰੱਖੋ। ਮੈਂ ਉਹਨਾਂ ਕੋਲ ਕੀ ਲੈਣਾ, ਨਾ ਕੋਈ ਨਾਲ ਆਇਆ ਤੇ ਨਾ ਕਿਸੇ ਦੇ ਨਾਲ ਜਾਣਾ। ਠੀਕ ਹੈ, ਮੌਜਾਂ ਕਰਨ ਆਪਣੀ। ਚਲੋ ਮੈਂ ਤਾਂ ਆਰਾਮ ਕਰਾਂ।
ਇਹ ਕੀ ਖਾਈਏ,
ਏ ਹਾਏ ਮਰ ਗਏ।
ਕਿੱਥੇ ਜਾਈਏ?
ਹਾਏ ਹਾਏ, ਢਿੱਡ 'ਚ ਚੂਹੇ ਨੱਚਦੇ ਆ, ਹੁਣ ਕੀ ਕਰੀਏ? ਲੱਗਦਾ ਭੁੱਖ ਨਾਲ ਜਾਨ ਨਿਕਲ ਜਾਣੀ ਆ।
ਹਾਏ।
ਹਾਏ,
ਹੁਣ ਤੁਸੀਂ
ਕਿੱਥੇ
ਅਸੀਂ
ਹੁਣ ਤੁਸੀਂ ਕਾਹਤੋਂ
ਜਾਵਾਂਗੇ?
ਇੱਥੇ ਇੱਥੇ ਹੀ ਬਹਿ ਗਏ, ਅਸੀਂ ਗਏ ਹੀ ਨਹੀਂ ਕਿਤੇ।
ਕਿਹੜੀ ਗੱਲ ਤੋਂ ਨਹੀਂ ਗਏ?
ਹਾਏ
ਹਾਏ।
ਕਿਸ ਗੱਲ ਤੋਂ ਨਹੀਂ ਗਏ?
ਹਾਏ ਮਾਂ, ਮਰ ਚੱਲੇ ਭੁੱਖ ਨਾਲ।
ਹੁਣ ਨਹੀਂ ਮਰ ਸਕਦੇ। ਮਾਂ ਦੇ ਰਾਜ ਵਿੱਚ ਭੁੱਖੇ ਨਹੀਂ ਮਰ ਸਕਦੇ ਤੁਸੀਂ, ਤੁਹਾਨੂੰ ਕਦੀ ਕੁਛ ਨਹੀਂ ਹੋ ਸਕਦਾ।
ਹਾਏ।
ਕਹਿੰਦੇ ਆ ਪੂਤ ਕਪੂਤ ਸੁਨੇ ਹੈ ਪਰ ਨਾ ਮਾਤਾ ਸੁਣੀ ਕੁਮਾਤਾ। ਬਰਦਾਸ਼ਤ ਨਹੀਂ ਹੋਇਆ, ਮੇਰੇ ਬੱਚੇ ਅੱਜ ਆ ਗਏ। ਰਾਜੀ ਰਹੋ, ਉੱਠ ਜਾਓ।
ਹਾਏ।
ਕਹਿੰਦੇ ਜਿਹੜਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹਨੂੰ ਕਦੀ ਭੁੱਲਿਆ ਨਹੀਂ ਕਹਿੰਦੇ। ਵਕਤ ਦਾ ਕੀ ਆ, ਵਕਤ ਅੱਜ ਮਾੜਾ, ਕੱਲ ਨੂੰ ਰੱਬ ਨੇ ਫੇਰ ਚੰਗਾ ਲੈ ਆਉਣਾ। ਉੱਠੋ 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 ਉੱਠੋ
ਚੱਲ ਅੰਜਲੀ, ਖੜੇ ਹੋ ਜਾ। ਹਾਏ।
ਹਾਏ ਮਰ ਗਏ।
ਉੱਠੋ।
ਹਾਏ, ਭੁੱਖ ਨਾਲ ਹਿੱਲਿਆ ਵੀ ਨਹੀਂ ਜਾਂਦਾ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਹਾਏ, ਹਾਲਤ ਬਹੁਤ ਖਰਾਬ ਹੋਈ ਆ।
ਆ ਬਹੁਤ ਕੁਛ ਪਿਆ ਖਾਣ ਨੂੰ ਇੱਥੇ, ਬਹੁਤ ਟੇਬਲ ਭਰੇ ਪਏ ਆ, ਜੋ ਮਰਜ਼ੀ ਖਾਓ, ਪਹਿਲਾਂ ਰੋਟੀ ਖਾਓ ਉਧਰ ਆ ਕੇ।
ਹਾਏ ਹਾਏ ਹਾਏ।
ਆ ਜਾਓ ਆ ਜਾਓ ਆ ਜਾਓ। ਹਾਏ
ਹਾਏ ਮਾਂ, ਅੱਜ ਤੋਂ ਬਾਅਦ ਨਹੀਂ ਅਸੀਂ ਪੈਸੇ ਦਾ ਕਦੀ ਹੰਕਾਰ ਕਰਾਂਗੇ। ਮੰਗ ਲਾ ਅੰਜਲੀ ਮਾਫੀ।
ਬਸ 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 ਬਸ।
ਹਾਂ, ਰੱਬ ਨੇ ਸਾਨੂੰ ਇੰਨਾ ਪੈਸਾ ਦੇ ਦਿੱਤਾ ਸੀਗਾ, ਅਸੀਂ ਤਾਂ ਰੱਬ ਨੂੰ ਵੀ ਭੁੱਲ ਗਏ ਸੀਗੇ।
ਉਹ ਬਸ।
ਅਸੀਂ ਤਾਂ ਰੱਬ ਨੂੰ ਵੀ ਕਿਹਾ ਰੱਬ ਵੀ ਸਾਡੇ ਤੋਂ ਥੱਲੇ ਹੀ ਆ, ਪਰ ਰੱਬ ਨੇ ਇੱਕ ਮਿੰਟ 'ਚ ਹੀ ਏਦਾਂ ਦਾ ਤੂਫਾਨ ਲਿਆਂਦਾ।
ਨਹੀਂ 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 ਨਾ। ਕਹਿੰਦੇ ਰੱਬ ਨੂੰ ਤਾਂ ਕਦੀ ਭੁੱਲਣਾ ਨਹੀਂ, ਚਾਹੇ ਕਹਿੰਦੇ ਜਿੰਨੀ ਮਰਜ਼ੀ ਅਮੀਰੀ ਆ ਜਾਏ ਤੇ ਦਾਤੇ ਨੂੰ ਭੁਲਾਉਣਾ ਨਹੀਂ ਚਾਹੀਦਾ, ਤੇ ਚਾਹੇ ਜਿੰਨੀ ਮਰਜ਼ੀ ਗਰੀਬੀ ਆ ਜਾਏ ਤੇ ਦਾਤੇ ਨੂੰ ਭੁਲਾਉਣਾ ਨਹੀਂ ਚਾਹੀਦਾ, ਚਾਹੇ ਜਿੰਨੀ ਮਰਜ਼ੀ ਅਮੀਰੀ ਆ ਜਾਏ, ਅਭਿਮਾਨ ਦਿਖਾਉਣਾ ਨਹੀਂ ਚਾਹੀਦਾ।
ਹਾਂ।
ਅਭਿਮਾਨ ਤੁਸੀਂ ਇੰਨਾ ਦਿਖਾਉਣ ਲੱਗ ਪਏ ਸੀਗੇ ਕਿ ਤੁਸੀਂ ਤੇ ਅਹ, ਆਪਣੇ ਮਾਂ ਪਿਓ ਨੂੰ ਵੀ ਭੁੱਲ ਗਏ ਤੁਸੀਂ।
ਅਸੀਂ ਤਾਂ ਭੁੱਲ ਗਏ ਸੀ ਆਪਣੀ ਔਕਾਤ।
ਇਹ ਸਾਨੂੰ ਪਤਾ ਨਹੀਂ ਸੀ ਇੰਨਾ ਮਾੜਾ ਟਾਈਮ ਸਾਡੇ ਤੇ ਇੱਕ ਮਿੰਟ 'ਚ ਹੀ ਆ ਜਾਣਾ।
ਔਰ ਟਾਈਮ ਚੰਗਾ ਹੀ ਆ, ਜਿਹਦੇ ਸਿਰ ਤੇ ਨਾ ਮਾਂ ਪਿਓ ਦਾ ਹੱਥ ਹੁੰਦਾ ਨਾ, ਉਹਨਾਂ ਤੇ ਟਾਈਮ ਕਦੀ ਮਾੜਾ ਨਹੀਂ ਆਉਂਦਾ।
ਹਮ,
ਚੰਗਾ, ਅੱਜ ਦੇ ਬਾਅਦ ਤੁਸੀਂ ਸੁਖੀ ਆ, ਖੁਸ਼ ਰਹੋ, ਮੇਰੇ ਕੋਲ ਰਹੋਗੇ ਤੁਸੀਂ।
ਹਮ, ਹਮ।
ਕੋਈ ਨਹੀਂ, ਘਰ ਬਾਹਰ ਗਿਆ, ਸਭ ਕੁਝ ਗਿਆ, ਕੋਈ ਨਹੀਂ, ਬਹੁਤ ਕੁਝ ਫੇਰ ਆ ਜਾਣਾ।
ਇਹ ਪਰ ਹੈ ਕਿਹਦਾ ਘਰ?
ਇਹ ਤੇਰੀ ਮਾਂ ਦਾ ਆ, ਇਹ ਕਿਸੇ ਹੋਰ ਦਾ ਨਹੀਂ।
ਅੱਛਾ,
ਤੇਰੇ ਪਿਓ ਨੇ ਪਹਿਲਾਂ ਹੀ ਮੇਰੇ ਜੋਗਾ ਘਰ ਲੈ ਕੇ ਰੱਖਿਆ ਸੀਗਾ। ਕਹਿੰਦਾ ਤੈਨੂੰ ਇਹ ਕਦੀ ਵੀ ਘਰੋਂ ਬਾਹਰ ਕੱਢ ਸਕਦੇ ਆ, ਇਹ ਤੈਨੂੰ ਕਦੀ ਵੀ ਕੁਝ ਕਰ ਸਕਦੇ, ਕਹਿ ਸਕਦੇ ਆ।
ਠੀਕ ਆ।
ਇਹ ਸਾਰਾ ਕੁਝ ਤੇਰੇ ਲਈ ਆ। ਇਹ ਤੇਰੇ ਪਿਓ ਦੀ ਜੱਦੀ ਜਾਇਦਾਦ ਜਿਹਨੂੰ ਕਹਿੰਦੇ ਆ ਨਾ, ਇਹ ਉਹ ਆ। ਹੁਣ ਤੁਹਾਨੂੰ ਟੈਨਸ਼ਨ ਕਰਨ ਦੀ ਕੋਈ ਲੋੜ ਨਹੀਂ ਮੇਰੇ ਹੁੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਦਾ ਦਮਨ ਵਰਮਾ, Daman punjabi YouTube channel ਤੋਂ।
ਔਰ ਮੈਂ ਰਜਨੀ ਵਰਮਾ, ਦਮਨ YouTube, ਦਮਨ ਦਾ ਜਿਹੜਾ ਪੰਜਾਬੀ ਚੈਨਲ ਆ, Daman punjabi.
ਤੇ ਮੈਂ ਤੇ ਮੈਂ ਹਾਂ ਅੰਜਲੀ ਵਰਮਾ, Daman punjabi YouTube channel.
ਤੇ ਗਾਇਸ, ਜਿਵੇਂ ਕਿ ਤੁਸੀਂ ਸਾਡੀ ਵੀਡੀਓ ਦੇਖ ਲਈ ਆ, ਉਮੀਦ ਕਰਦੇ ਆ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਤੇ ਮੈਸੇਜ ਅਸੀਂ ਇਹੀ ਦੇਣਾ ਚਾਹੁੰਦੇ ਆ, ਅੰਜਲੀ ਦੱਸੋ ਜੀ।
ਕਿ ਕਦੀ ਵੀ ਇਨਸਾਨ ਨੂੰ ਪੈਸਾ ਜਿੰਨਾ ਮਰਜ਼ੀ ਉਹਦੇ ਕੋਲ ਆ ਜਾਵੇ, ਹੰਕਾਰ ਨਹੀਂ ਕਰਨਾ ਚਾਹੀਦਾ।
ਆਪਣੀ ਔਕਾਤ ਨਹੀਂ ਭੁੱਲਣੀ ਚਾਹੀਦੀ। ਹਾਂਜੀ,
ਹਾਂ, ਤੇ ਇਹਦੇ ਵਿੱਚ ਆਪਾਂ ਇਹ ਦੱਸਿਆ ਕਿ ਕਿਸ ਤਰ੍ਹਾਂ ਇਨਸਾਨ ਦੇ ਕੋਲ ਜਦੋਂ ਪੈਸਾ ਹੁੰਦਾ, ਉਹ ਹੰਕਾਰ ਵਿੱਚ ਇੰਨੇ ਅਪਸ਼ਬਦ ਆਪਣੇ ਮਾਂ-ਬਾਪ ਨੂੰ, ਸਾਰਿਆਂ ਨੂੰ ਇੰਨਾ ਮਾੜਾ ਚੰਗਾ ਬੋਲਦਾ, ਤੇ ਐਂਡ ਤੇ ਇੱਕ ਮਿੰਟ 'ਚ ਹੀ ਹਵਾ ਦੇ ਝੋਕੇ ਦੀ ਤਰ੍ਹਾਂ ਜਿਹੜਾ ਰੱਬ ਵੱਲੋਂ ਤੂਫਾਨ ਆਉਂਦਾ ਹੈ ਤੇ ਉਹ ਸਾਰਾ ਉਹਨਾਂ ਦਾ ਪੈਸਾ ਧੇਲਾ ਜੋ ਸਾਰਾ ਕੁਝ ਹੁੰਦਾ ਇੱਕ ਮਿੰਟ 'ਚ ਹੀ ਰੁੜ ਜਾਂਦਾ ਹੈ। ਉਹ ਫਿਰ ਲੱਖਾਂ ਤੋਂ ਕੱਖਾਂ ਤੇ ਆ ਜਾਂਦੇ ਆ। ਕਿਸ ਤਰ੍ਹਾਂ ਪਰਮਾਤਮਾ ਦਾ ਸਰਕਲ ਚੱਲਦਾ, ਇਹਦੇ ਵਿੱਚ ਇਹੀ ਦਿਖਾਇਆ ਗਿਆ ਹੈ ਕਿ ਬੰਦੇ ਨੂੰ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਆਪਣੇ ਪੈਸੇ ਦਾ।
ਹੰਕਾਰ ਦਾ ਐਂਡ ਤੁਸੀਂ ਦੇਖ ਹੀ ਲਿਆ ਆ ਵੀ ਕੀ ਹੁੰਦਾ। ਬੰਦਾ ਇੱਕ ਰੋਟੀ ਦੇ ਟੁਕੜੇ ਦਾ ਮੁਹਤਾਜ ਹੋ ਜਾਂਦਾ ਆ।
ਹਮ।
ਵੀ ਇੱਕ ਰੋਟੀ ਉਹ ਚੀਜ਼ ਆ ਜਿਹੜੀ ਪੈਸੇ ਨਾਲ ਖਰੀਦੀ ਜਾਂਦੀ ਆ। ਮੰਗ ਕੇ ਵੀ ਤੁਸੀਂ ਖਾ ਨਹੀਂ ਸਕਦੇ ਤੇ ਕਿਸੇ ਕੋਲੋਂ ਲਿਆ ਵੀ ਨਹੀਂ ਸਕਦੇ। ਕਮਾਓਗੇ ਤਾਂ ਖਾਓਗੇ। ਇਹਦੇ ਨਾਲੋਂ ਚੰਗਾ ਕਿ ਤੁਸੀਂ ਕਦੀ ਵੀ ਜ਼ਿੰਦਗੀ ਦੇ ਵਿੱਚ ਹੰਕਾਰ ਨਹੀਂ ਕਰਨਾ, ਬਸ
ਨਾ ਕਰੋ, ਰੱਬ ਦੀ ਰਜ਼ਾ 'ਚ ਰਹਿਣਾ ਚਾਹੀਦਾ ਆ। ਪਰਮਾਤਮਾ ਦੀ ਮਰਜ਼ੀ ਨਾਲ ਰਹੋਗੇ ਤਾਂ ਸਦਾ ਸੁਖੀ ਰਹੋਗੇ।
ਕਿਉਂਕਿ ਰੱਬ ਅਰਸ਼ੋਂ ਜੇ ਫਰਸ਼ ਲੈ ਕੇ ਜਾ ਸਕਦਾ, ਫਰਸ਼ੋਂ ਅਰਸ਼ ਵੀ ਲੈ ਕੇ ਜਾ ਸਕਦਾ ਹੈ।
ਲੈ ਕੇ ਜਾ ਸਕਦਾ ਆ।
ਪਰਮਾਤਮਾ ਦੀ ਰਜ਼ਾ ਵਿੱਚ ਰਹੋ, ਸਾਰੇ ਖੁਸ਼ ਰਹੋ, ਜਵਾਨੀਆਂ ਮਾਣੋ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ, ਹੱਸਦੇ ਵਸਦੇ।
ਤੇ ਸਾਡੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਜਿਹੜੇ ਵੀਰ ਭਰਾ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਸਬਸਕ੍ਰਾਈਬ ਕਰਿਓ। ਇੱਦਾਂ ਦੀ ਵੀਡੀਓ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ thank you so much, bye bye and good night.
Comment ਵਿੱਚ ਸਾਨੂੰ ਦੱਸਣਾ ਜ਼ਰੂਰ ਆ ਕਿ ਤੁਹਾਨੂੰ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ।